ਮਿੱਤਰਾਂ ਦਾ ਮੇਲ ਹੋ ਰਿਹਾ ਹੈ, ਸਾਰੀ ਬਨਾਸਪਤੀ ਤੋਂ ਰਸ ਚੋਣ ਲੱਗ ਜਾਂਦਾ ਹੈ। ਅੱਜ ਦੋ ਮਿੱਤਰਾਂ ਦਾ ਮੇਲ ਦੇਖ ਕਰਕੇ ਬਿਨਾਂ ਆਕਾਸ਼ ਤੋਂ, ਬਿਨਾਂ ਮੇਘਾਂ ਤੋਂ, ਬਿਨਾਂ ਬੱਦਲਾਂ ਤੋਂ ਆਕਾਸ਼ ਤੋਂ ਬੂੰਦਾਂ ਡਿੱਗਣ ਲੱਗ ਜਾਂਦੀਆਂ ਨੇ ਪਾਣੀ ਦੀਆਂ। ਅੱਜ ਦੋ ਮਿੱਤਰਾਂ ਦਾ ਮੇਲ ਹੋ ਰਿਹਾ ਹੈ। ਮੰਨੋ ਵੀ ਸੂਰਜ ਦੇਵਤਾ ਵੀ ਆਪਣੀ ਗਤੀ ਭੁੱਲ ਜਾਂਦੇ ਨੇ। ਸੂਰਜ ਦੇਵਤਾ ਦੀ ਗਤੀ ਕਿਤੇ ਰੁਕਦੀ ਨਹੀਂ ਹੈ, ਪਰ ਸੂਰਜ ਦੇਵਤਾ ਆਪਣੀ ਗਤੀ ਭੁੱਲ ਜਾਂਦੇ ਨੇ ਦੋ ਮਿੱਤਰਾਂ ਦਾ ਮੇਲ ਦੇਖ ਕਰਕੇ। ਔਰ ਭਗਵਾਨ ਜੀ ਕਹਿੰਦੇ ਨੇ ਰਾਣੀਆਂ ਨੂੰ, ਦੇਖਦੀਆਂ ਕੀ ਹੋ? ਰਾਣੀਆਂ ਮਗਰ ਆ ਗਈਆਂ ਵੀ ਮਿੱਤਰ ਤਾਂ ਬੜੇ ਦੇਖੇ ਨੇ, ਪਰ ਇਹੋ ਜਿਹਾ ਮਿੱਤਰ ਨਹੀਂ ਦੇਖਣਾ। ਮਿੱਤਰ ਬੜੇ ਦੇਖੇ ਨੇ, ਪਰ ਇਸ ਤਰ੍ਹਾਂ ਦਾ ਮਿੱਤਰ ਨਹੀਂ ਦੇਖਣਾ। ਇਹ ਹਾਲਤ ਅੱਜ ਸਾਡੇ ਜੋ ਸਵਾਮੀ ਦੀ ਹੋਈ ਹੈ, ਪਹਿਲਾਂ ਅੱਗੇ ਕਿਤੇ ਨਹੀਂ ਹੋਈ। ਕੋਈ ਭਗਵਾਨ ਜੀ ਦਾ ਪੀਤਾੰਬਰ ਲੈ ਕੇ ਆ ਰਹੀ ਹੈ, ਕਿ ਨੰਗੇ ਜਾ ਰਹੇ ਨੇ। ਸੁਦਾਮੇ ਨੂੰ ਦੱਸਣਾ ਚਾਹ ਰਹੇ ਨੇ, ਜੇ ਤੇਰੇ ਸਰੀਰ ਤੇ ਪਾਟੇ ਕੱਪੜੇ ਨੇ, ਆ ਦੇਖ ਮੇਰੇ ਸਰੀਰ ਤੇ ਪਾਟੇ ਵੀ ਨਹੀਂ ਹੈਗੇ। ਜਿਹੜੀ ਭਾਵਨਾ ਨਾਲ ਤੂੰ ਮੈਨੂੰ ਮਿਲ ਰਿਹਾ ਹੈ, ਉਸੇ ਭਾਵਨਾ ਨਾਲ ਹੀ ਮੈਂ ਤੈਨੂੰ ਮਿਲਦਾ ਹੈ। ਕੋਈ ਪੀਤਾੰਬਰ ਚੱਕੀ ਜਾ ਰਹੀ ਹੈ ਭਗਵਾਨ ਜੀ ਦਾ, ਕੋਈ ਮੁਕਟ ਚੱਕੀ ਜਾ ਰਹੀ ਹੈ ਭਗਵਾਨ ਜੀ ਦਾ। ਸੌਖਾ ਬਹੁਤ ਹੈ ਕਹਾਉਣਾ ਇੱਕ ਮਿੱਤਰ,
ਸੌਖਾ ਬਹੁਤ ਹੈ ਕਹਾਉਣਾ ਇੱਕ ਮਿੱਤਰ,
ਸੌਖਾ ਬਹੁਤ ਹੈ ਕਹਾਉਣਾ ਇੱਕ ਮਿੱਤਰ,
ਸੌਖਾ ਬਹੁਤ ਹੈ ਕਹਾਉਣਾ ਇੱਕ ਮਿੱਤਰ।
ਦੋ ਫੱਕੇ ਮਾਰ ਲੈਂਦੇ ਨੇ, ਤੀਜੇ ਫੱਕੇ ਤੇ ਰੁਕਮਣੀ ਆ ਕਰਕੇ ਹੱਥ ਫੜ ਲੈਂਦੀ ਹੈ ਭਗਵਾਨ ਜੀ ਦਾ। ਬਸ ਕਿਤੇ ਆਪਣੇ ਮਿੱਤਰ ਨੂੰ ਖੋ ਨਾ ਲਿਓ, ਇਹ ਮਾਇਆ ਪਾ ਕੇ ਕਿਤੇ ਭੁੱਲ ਨਾ ਜਾਵੇ। ਭਗਵਾਨ ਜੀ ਕਹਿੰਦੇ, ਮੇਰਾ ਮਿੱਤਰ ਮੈਨੂੰ ਕਦੇ ਭੁੱਲ ਨਹੀਂ ਸਕਦਾ। ਔਰ ਸੁਦਾਮੇ ਨੇ ਮੰਗਿਆ ਕੁਛ ਨਹੀਂ, ਪਰ ਭਗਵਾਨ ਜੀ ਨੇ ਬਿਨਾਂ ਮੰਗੇ ਸਭ ਕੁਝ ਦੇ ਦਿੱਤਾ। ਵਿਸ਼ਵਕਰਮਾ ਜੀ ਨੂੰ ਭੇਜਿਆ, ਵਿਸ਼ਵਕਰਮਾ ਜੀ ਨੂੰ ਭੇਜਿਆ ਪੋਰਬੰਦਰ ਦੇ ਵਿੱਚ। ਢਾਈ ਅੱਖਰ ਪ੍ਰੇਮ ਦੇ ਕਹਿ ਗਈ,
ਢਾਈ ਅੱਖਰ ਪ੍ਰੇਮ ਦੇ ਕਹਿ ਗਈ।
ਸੁਣ ਕੇ ਦਰਦ ਸੁਣ ਕੇ ਤਰ ਗਏ ਸਭ ਨਰ ਨਾਰੀ, ਸਭ ਨਰ ਨਾਰੀ।
ਇਹੋ ਜਿਹੀ ਸੁਲੱਖਣੀ ਘੜੀ ਸਾਨੂੰ ਫੇਰ ਨੀ ਮਿਲੇ ਵਾਰੀ ਵਾਰੀ। ਇਹੋ ਜਿਹੀ ਸੁਲੱਖਣੀ ਘੜੀ ਸਾਨੂੰ ਫੇਰ ਨੀ ਮਿਲੇ ਵਾਰੀ ਵਾਰੀ। ਇਹੋ ਜਿਹੀ ਸੁਲੱਖਣੀ ਘੜੀ।